ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਿੰਮਤ NGO Amritsar ਤੋਂ। ਜਿਵੇਂ ਕਿ ਤੁਹਾਨੂੰ ਪਤਾ ਵਾ ਕਿ ਦਿਨ ਕਿਹੜੇ ਚੱਲ ਰਹੇ ਨੇ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਚੱਲ ਰਹੀ ਆ। ਇਸ ਸਬੰਧ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਾਈ ਮੋਤੀ ਰਾਮ ਮਹਿਰਾ ਜੀ ਦੀ ਯਾਦ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ, ਮਾਤਾ ਗੁਜਰ ਕੌਰ ਦੀ ਯਾਦ ਵਿੱਚ ਦੁੱਧ ਦਾ ਲੰਗਰ ਹਿੰਮਤ NGO ਵੱਲੋਂ ਹਰ ਸਾਲ ਲਗਾਇਆ ਜਾਂਦਾ ਵਾ। ਇਸ ਸਾਲ ਵੀ ਤੁਹਾਡੇ ਸਾਹਮਣੇ ਅਸੀਂ ਦੁੱਧ ਦੇ ਲੰਗਰ ਦੀ ਜਿਹੜੀ ਯਾਦ ਵਾ, ਭਾਈ ਮੋਤੀ ਰਾਮ ਮਹਿਰਾ ਜੀ ਦੀ ਯਾਦ ਵਾ, ਉਹ ਅਸੀਂ ਮਨਾਉਣ ਜਾ ਰਹੇ ਹਾਂ।
ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿ ਧਿਆਈਐ ਤਿਸ ਡਿਠੇ ਸਭ ਦੁਖ ਜਾਇ। ਤੇਗ ਬਹਾਦਰ ਸਿਮਰਿਐ ਭਾਗਾਂ ਵਡਿਆ ਜਾਇ।
ਅਰਦਾਸ ਕਰਨ ਉਪਰੰਤ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਛੋਟੇ ਸਾਹਿਬਜ਼ਾਦੇ ਨੂੰ ਯਾਦ ਰੱਖਦੇ ਹੋਏ ਅਰਦਾਸ ਕੀਤੀ ਗਈ ਤੇ ਸਾਰੇ ਵਲੰਟੀਅਰ, ਸਾਰੇ ਜਿੰਨੇ ਵੀ ਸੇਵਾਦਾਰ ਸੀ, ਸਾਰਿਆਂ ਨੇ ਇਸ ਅਰਦਾਸ ਵਿੱਚ ਸ਼ਮੂਲੀਅਤ ਕੀਤੀ, ਸ਼ਾਮਿਲ ਹੋਏ। ਤੇ ਅਰਦਾਸ ਕਰਨ ਉਪਰੰਤ ਜਿਹੜਾ ਦੁੱਧ ਦਾ ਲੰਗਰ ਤਿਆਰ ਹੋਇਆ ਵਾ, ਉਹ ਸੰਗਤ ਵਿੱਚ ਵਰਤਾਉਣ ਦੀ ਆਗਿਆ ਗੁਰੂ ਸਾਹਿਬ ਕੋਲ ਲਈ ਆ। ਤੇ ਹੁਣ ਤੁਹਾਨੂੰ ਅਗਲੇ ਪਾਸੇ ਸਾਰਾ ਕੁਛ ਵੇਖਣ ਨੂੰ ਮਿਲੇਗਾ ਕਿ ਕਿਸ ਤਰੀਕੇ ਦੇ ਨਾਲ ਹਿੰਮਤ NGO ਕੰਮ ਕਰਦੀ ਆ। ਤੇ ਬੜੇ ਸੋਹਣੇ ਤਰੀਕੇ ਦੇ ਨਾਲ, ਬੜੇ ਸੁਚੱਜੇ ਢੰਗ ਦੇ ਨਾਲ ਮੋਟਰਸਾਈਕਲ, ਸਕੂਟਰ ਰੋਕ ਕੇ ਉਹਨਾਂ ਨੂੰ ਦੁੱਧ ਦਾ ਲੰਗਰ ਛਕਾਇਆ ਗਿਆ। ਵਾਰੋ ਵਾਰੀ ਸਿਰ ਜਿਹੜੇ ਤੁਸੀਂ ਵੇਖ ਰਹੇ ਹੋ ਕਿ ਮੈਂ ਸਪੀਕਰ ਫੜਿਆ ਵਾ, ਸਪੀਕਰ ਦੇ ਉੱਤੇ ਸੰਗਤ ਨੂੰ ਆਵਾਜ਼ ਮਾਰ ਰਹੇ ਹਾਂ। ਆਵਾਜ਼ ਮਾਰ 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 ਕੇ ਉਹਨਾਂ ਨੂੰ ਆਪਣੇ ਕੋਲ ਬੁਲਾ ਕੇ ਦੁੱਧ ਦਾ ਲੰਗਰ ਬੜੇ ਪਿਆਰ ਦੇ ਨਾਲ ਛਕਾਇਆ ਜਾ ਰਿਹਾ ਵਾ। ਤੇ ਇੱਥੇ ਵਾਰੋ ਵਾਰੀ ਸਿਰ ਸਾਰੇ ਵਲੰਟੀਅਰਸ ਨੇ ਬਹੁਤ ਤਨਦੇਹੀ ਦੇ ਨਾਲ ਸੇਵਾ ਕੀਤੀ ਹੈ। ਤੇ ਸਵੇਰੇ ਵੇਖੋ 5 ਵਜੇ ਤੋਂ ਅਸੀਂ ਇਹ ਸੇਵਾ ਸ਼ੁਰੂ ਕੀਤੀ ਸੀ, ਜਿਹੜੇ ਕਿ ਟੈਂਟ ਲੱਗਣੇ, ਜਿਹੜੇ ਕਿ ਫਲੈਕਸਾਂ ਲੱਗਣੀਆਂ, ਦੁੱਧ ਮੰਗਵਾਉਣਾ, ਦੁੱਧ ਗਰਮ ਕਰਵਾਉਣਾ, ਉਹ ਸਾਰੀ ਪ੍ਰਕਿਰਿਆ ਜਿਹੜੀ ਆ ਉਹ 10 ਵਜੇ ਤੱਕ ਆਰੰਭ ਹੋ ਚੁੱਕੀ ਸੀ। ਇਸ ਤੋਂ ਬਾਅਦ ਸਾਰੇ ਵਲੰਟੀਅਰਸ, ਸੇਵਾਦਾਰਾਂ ਨੇ ਬਹੁਤ ਸੋਹਣੀ ਸੇਵਾ ਨਿਭਾਈ ਤੇ ਇੰਨਾ ਕੁ ਜ਼ਿਆਦਾ ਗੁਰੂ ਸਾਹਿਬ ਨੇ ਆਸ਼ੀਰਵਾਦ ਦਿੱਤਾ, ਪਤਾ ਨਹੀਂ ਕਿੱਥੋਂ ਕਿੱਥੋਂ ਸੰਗਤਾਂ ਆ ਕੇ ਸੇਵਾਵਾਂ ਦੇ ਵਿੱਚ ਹਿੱਸਾ ਪਾਉਣ ਲੱਗੀਆਂ। ਅਸੀਂ ਟੀਚਾ ਸੋਚਿਆ ਸੀ ਕਿ ਜਿੰਨੇ ਕੁ ਕੁਇੰਟਲ ਦਾ ਦੁੱਧ ਅਸੀਂ ਮਨ ਦੇ ਵਿੱਚ ਸੋਚਿਆ ਸੀ, ਉਸ ਤੋਂ ਕਈ ਹਿੱਸੇ ਜ਼ਿਆਦਾ ਲੋਕਾਂ ਨੇ, ਸੰਗਤ ਨੇ ਵਾਰੋ ਵਾਰੀ ਸਿਰ ਕਿਸੇ ਨੇ 20 ਕਿਲੋ, ਕਿਸੇ ਨੇ 30 ਕਿਲੋ, ਕਿਸੇ ਨੇ ਕੁਇੰਟਲ, ਕਿਸੇ ਨੇ 2 ਕੁਇੰਟਲ, ਜਿੰਨਾ ਜਿੰਨਾ ਵੀ ਜਿਹਦੀ ਜੇਬ ਸਰਦੀ ਸੀ, ਉਹਨਾਂ ਨੇ ਦੁੱਧ ਆਪ ਪੁੱਜਦਾ ਕੀਤਾ। ਤੇ ਬਹੁਤ ਜ਼ਿਆਦਾ ਹੌਸਲਾ ਅਫਜ਼ਾਈ ਇਸ ਸੇਵਾ ਦੇ ਵਿੱਚ ਹਰ ਇੱਕ ਨੇ ਵਿਖਾਈ ਆ। ਤੇ ਅਸੀਂ ਆਸ ਕਰਦੇ ਹਾਂ ਕਿ ਤੁਹਾਡੀ ਇਹ ਸੇਵਾ ਜਿਹੜੀ ਆ, ਜਿਨ੍ਹਾਂ ਜਿਨ੍ਹਾਂ ਨੇ ਵੀ ਤਿਲ ਫੁੱਲ ਇਸ ਸੇਵਾ ਦੇ ਵਿੱਚ ਪਾਇਆ ਵਾ, ਉਹਨਾਂ ਦੀ ਸੇਵਾ ਪ੍ਰਥਾਇ ਭਾਈ ਮੋਤੀ ਰਾਮ ਮਹਿਰਾ ਜੀ, ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਆਪਣੀ ਸੇਵਾ ਜਾਣ ਕੇ ਉਹਨਾਂ ਨੂੰ ਪਿਆਰ ਜ਼ਰੂਰ ਬਖਸ਼ਣਗੇ। ਕਿਉਂਕਿ ਇੱਕ ਗੱਲ ਤੇ ਤੁਸੀਂ ਮੰਨਦੇ ਜੇ ਨਾ ਸਾਰੇ ਜਣੇ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ ਗਿਆ ਭਾਈ ਮੋਤੀ ਰਾਮ ਮਹਿਰਾ ਜੀ ਵੱਲੋਂ, ਪਰ ਉਹਨਾਂ ਨੂੰ ਅੰਜਾਮ ਪਤਾ ਸੀ ਕਿ ਮੇਰਾ ਅੰਜਾਮ ਕੀ ਹੋਣਾ ਵਾ। ਅੰਜਾਮ ਦੀ ਨਾ ਪਰਵਾਹ ਕਰਦਿਆਂ ਵੀ ਉਹਨਾਂ ਨੇ ਦੁੱਧ ਦਾ ਲੰਗਰ ਛਕਾਇਆ। ਉਹ ਸਾਨੂੰ ਸਿਖਾ ਕੇ ਗਏ ਆ ਕਿ ਜੇ ਕਿਸੇ ਨਿਹੱਥੇ ਦੇ ਉੱਤੇ ਭੀੜ ਪੈ ਜੇ ਨਾ, ਉਹਦੀ ਸੇਵਾ ਕਰਨੀ ਇੱਕ ਸਿੱਖ ਦਾ, ਇੱਕ ਭਗਤ ਦਾ, ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ ਦਾ ਫਰਜ਼ ਵਾ। ਤੇ ਇਹ ਸਾਰੀ ਸੇਵਾ ਗੁਰੂ ਸਾਹਿਬ ਦੀ ਕਿਰਪਾ ਸਦਕਾ, ਤੁਹਾਡੀ ਕਿਰਪਾ ਸਦਕਾ, ਸੰਗਤ ਦੇ ਸਹਿਯੋਗ ਸਦਕਾ ਇਹ ਸੇਵਾ ਹੋਈ ਆ। ਤੇ ਮੈਂ ਆਸ ਕਰਦਾ ਵਾਂ ਕਿ ਅਗਲੇ ਸਾਲ ਵੀ ਇਸੇ ਤਰੀਕੇ ਨਾਲ ਹਰ ਸਾਲ ਅਸੀਂ ਸੇਵਾ, ਦੁੱਧ ਦੀ ਜਿਹੜੀ ਸੇਵਾ ਵਾ, ਉਹ ਚੱਲਦੀ ਰਹੇਗੀ। ਤੇ ਹੁਣ ਅਗਲੇ ਪਾਸੇ ਤੁਸੀਂ ਵੇਖ ਰਹੇ ਹੋ ਕਿ ਕਿਹੜੇ ਤਰੀਕੇ ਨਾਲ ਵਲੰਟੀਅਰਸ ਰੋਕ ਰੋਕ ਕੇ ਸਾਰੇ ਜਣਿਆਂ ਨੂੰ ਦੁੱਧ ਛਕਾਇਆ ਜਾ ਰਿਹਾ ਵਾ। ਬੜੇ ਪਿਆਰ ਸਦਕਾ, ਬੜੇ ਸਤਿਕਾਰ ਸਦਕਾ ਸਾਰਿਆਂ ਨੂੰ ਰੋਕਿਆ ਜਾ ਰਿਹਾ ਵਾ। ਰੋਕ ਰੋਕ ਕੇ ਅਗਲਿਆਂ ਨੂੰ ਦੁੱਧ ਦਾ ਲੰਗਰ ਵੀ ਛਕਾਇਆ ਜਾ ਰਿਹਾ ਵਾ ਤੇ ਭਾਈ ਮੋਤੀ ਰਾਮ ਮਹਿਰਾ ਜੀ ਬਾਰੇ ਵੀ ਸਾਰਿਆਂ ਨੂੰ ਦੱਸਿਆ ਜਾ ਰਿਹਾ ਵਾ। ਇੱਥੇ ਮੈਂ ਇਹ ਵੀ ਦੱਸਣਾ ਜ਼ਰੂਰੀ ਸਮਝਦਾ ਵਾਂ ਕਿ ਪਿਛਲੇ ਪਾਸੇ ਅਸੀਂ ਆਵਾਜ਼ ਕਿਉਂ ਨਹੀਂ ਲੈ ਕੇ ਆਂਦੀ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ, ਸੰਤ ਭਿੰਡਰਾਂ ਵਾਲਿਆਂ ਦੇ, ਸੰਤਾਂ ਦੇ ਜਿਹੜੇ ਸ਼ਬਦ ਲੱਗੇ ਸੀ, ਛੋਟੇ ਸਾਹਿਬਜ਼ਾਦਿਆਂ ਦੀ ਜਿਹੜੇ ਸ਼ਬਦ ਹੁੰਦੇ ਆ, ਉਹ ਸ਼ਬਦ ਡੀਜੇ ਦੇ ਉੱਤੇ ਵੱਜ ਰਹੇ ਸੀ ਤੇ ਜਿਸ ਕਰਕੇ ਕਮਿਊਨਿਟੀ ਗਾਈਡਲਾਈਨ ਜਿਹੜੀ ਯੂਟਿਊਬ ਵੱਲੋਂ ਦੱਸੀ ਗਈ ਆ, ਉਹਦੇ ਹਿਸਾਬ ਦੇ ਨਾਲ ਅਸੀਂ ਗੀਤ ਕੋਈ ਵੀ ਵਜਾ ਨਹੀਂ ਸਕਦੇ, ਸ਼ਬਦ ਕੋਈ ਵੀ ਵਜਾ ਨਹੀਂ ਸਕਦਾ, ਕਿਉਂਕਿ ਯੂਟਿਊਬ ਦੀ ਕਮਿਊਨਿਟੀ ਗਾਈਡਲਾਈਨ ਨੂੰ ਫੋਲੋ ਕਰਨਾ ਅਤਿ ਜ਼ਰੂਰੀ ਆ, ਨਹੀਂ ਤੇ ਉਹ ਇਹ ਵੀਡੀਓ ਬੈਨ ਕਰ ਦਿੰਦੇ ਨੇ। ਇਸੇ ਕਰਕੇ ਵਲੰਟੀਅਰਸ ਦੀ ਪਿੱਛੋਂ ਕਿਸੇ ਰੌਲੇ ਰੱਪੇ ਦੀ, ਕਿਸੇ ਸ਼ਬਦ ਦੀ ਆਵਾਜ਼ ਤੁਹਾਡੇ ਸਾਹਮਣੇ ਨਹੀਂ ਆ ਰਹੀ। ਮੇਰੀ ਆਵਾਜ਼ ਹੀ ਤੁਸੀਂ ਸਾਰੀ ਵੀਡੀਓ ਦੇ ਵਿੱਚ ਸੁਣੋਗੇ। ਤੇ ਆਸ ਕਰਦਾ ਵਾਂ ਕਿ ਤੁਹਾਨੂੰ ਸਾਡੀਆਂ ਵੀਡੀਓਜ਼, ਸੇਵਾਵਾਂ ਵਾਲੀਆਂ ਵੀਡੀਓਜ਼ ਖਾਸ ਕਰ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਦੀਆਂ ਹੋਣਗੀਆਂ ਤੇ ਸ਼ੇਅਰ ਦਾ ਬਟਨ ਜ਼ਰੂਰ ਦਬਾਇਓ। ਤੇ ਵਲੰਟੀਅਰਸ ਦੇ ਵਿੱਚ ਤੁਸੀਂ ਉਤਸ਼ਾਹ ਵੇਖੋ, ਉਤਸ਼ਾਹ ਇੰਨਾ ਜ਼ਿਆਦਾ ਸੀ ਕਿ ਬਹੁਤ ਜ਼ਿਆਦਾ ਬਾਰਿਸ਼ ਹੋਣ ਦੇ ਬਾਵਜੂਦ ਵੀ ਵਲੰਟੀਅਰਸ ਵੱਲੋਂ ਸੇਵਾ ਰੋਕੀ ਨਹੀਂ ਗਈ। ਦੁੱਧ ਦੀ ਸੇਵਾ ਸ਼ੈੱਡ ਥੱਲੇ ਲੱਗੀ ਸੀ, ਜਿਸ ਸ਼ੈੱਡ ਦੇ ਥੱਲੇ ਹਲਵਾਈ ਜਿਹੜੇ ਆ ਉਹ ਦੁੱਧ ਗਰਮ ਕਰ ਰਹੇ ਸੀ। ਵਾਰੋ ਵਾਰੀ ਸਿਰ ਦੁੱਧ ਗਰਮ ਕਰਕੇ ਅਗਲੇ ਪਾਸੇ ਪੁੱਜਦਾ ਕਰਦੇ ਸੀ ਤੇ ਅਗਲੇ ਪਾਸੇ ਵਰਤਾਇਆ ਜਾ ਰਿਹਾ ਸੀ। ਤੇ ਗੁਰੂ ਦੀ ਬਖਸ਼ਿਸ਼ ਸਦਕਾ ਇੰਨਾ ਕੁ ਦੁੱਧ ਦਾ ਲੰਗਰ, ਜਿੰਨਾ ਟੀਚਾ ਮਿੱਥਿਆ ਸੀ, ਉਸ ਤੋਂ ਕਈ ਹਿੱਸੇ ਵੱਧ ਗੁਰੂ ਸਾਹਿਬ ਨੇ ਸੇਵਾ ਲਈ ਹੈ। ਤੇ ਮੈਂ ਇੱਥੇ ਇਹ ਵੀ ਬੋਲ ਦੇਣਾ ਚਾਹੁੰਦਾ ਵਾਂ ਕਿ ਇੱਥੇ ਸਾਡੇ ਕੋਲੋਂ ਭਾਈ ਕੁੰਵਰ ਚੜ੍ਹਤ ਸਿੰਘ ਹੁਣੀ ਵਿਸ਼ੇਸ਼ ਤੌਰ 'ਤੇ ਸਾਡੇ ਕੋਲ ਪਹੁੰਚੇ ਸੀ। ਉੱਥੇ ਸਾਡੇ ਕੋਲ ਗਿਆਨੀ ਤੇਜਵੀਰ ਸਿੰਘ ਹੁਣੀ ਪਹੁੰਚੇ ਸੀ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸਾਨੂੰ ਪਿਆਰ ਦਿੱਤਾ। ਇੱਥੇ ਮੇਰੇ ਮਾਤਾ ਜੀ, ਮੇਰੇ ਪਿਤਾ ਜੀ, ਜਿਨ੍ਹਾਂ ਨੇ ਆ ਕੇ ਦੁੱਧ ਦੇ ਲੰਗਰ ਦੇ ਵਿੱਚ ਹਿੱਸਾ ਪਾਇਆ। ਮਾਮਾ ਜੀ ਖੜ੍ਹੇ ਨੇ, ਇਹਨਾਂ ਨੇ ਆ ਕੇ ਦੁੱਧ ਦਾ ਲੰਗਰ ਵਰਤਾਇਆ, ਵਰਤਾ ਕੇ ਗੁਰੂ ਸਾਹਿਬ ਦੀ ਖੁਸ਼ੀਆਂ ਲਈਆਂ ਨੇ, ਸੰਗਤ ਦੀ ਖੁਸ਼ੀ ਲਈ ਆ। ਇੱਥੇ ਮੈਂ ਇਹ ਵੀ ਦੱਸ ਦੇਣਾ ਚਾਹੁੰਦਾ ਵਾਂ ਕਿ ਜਿਨ੍ਹਾਂ ਜਿਨ੍ਹਾਂ ਵੀਰਾਂ ਭੈਣ ਭਰਾਵਾਂ ਨੇ ਸਾਰੇ ਦੇਸ਼ ਵਿਦੇਸ਼ ਦੇ ਵਿੱਚੋਂ ਜਿਨ੍ਹਾਂ ਨੇ ਸੇਵਾਵਾਂ ਇਸ ਦੁੱਧ ਦੇ ਲੰਗਰ ਲਈ ਭੇਜੀਆਂ ਨੇ, ਉਹਨਾਂ ਦੇ ਮੈਂ ਨਾਮ ਲੈਣਾ ਚਾਹੁੰਦਾ ਵਾਂ। ਸਭ ਤੋਂ ਪਹਿਲੋਂ ਜੀ ਕਰਨ ਕੈਨੇਡਾ ਤੋਂ ਬਹੁਤ ਬਹੁਤ ਸੋਹਣੀ ਸੇਵਾ ਭੇਜੀ ਗਈ। ਅਵਤਾਰ ਸਰ ਜਿਹੜੇ ਕਿ ESI hospital ਦੇ ਵਿੱਚ ਮੁਲਾਜ਼ਮ ਨੇ, ਉਹਨਾਂ ਵੱਲੋਂ ਸੇਵਾ ਭੇਜੀ ਗਈ ਹੈ। ਕੇਤਨ ਜੀ ਵੱਲੋਂ ਸੇਵਾ ਭੇਜੀ ਗਈ ਹੈ, ਜਿਹੜੇ ਲੁਧਿਆਣੇ ਤੋਂ ਨੇ, ਤੇ ਪੰਮਾ ਦਹਿਲ ਜੀ ਵੱਲੋਂ ਸੇਵਾ ਭੇਜੀ ਗਈ ਆ। ਆਸਟ੍ਰੇਲੀਆ ਵੀਰ ਵੱਲੋਂ ਸੇਵਾ ਭੇਜੀ ਗਈ ਆ, ਹਰਮਨ ਜੀ ਵੱਲੋਂ, ਡਾਕਟਰ ਗੁਰਜੰਟ ਵੱਲੋਂ ਸੇਵਾ ਭੇਜੀ ਗਈ ਆ, ਤੇ ਸਾਡੇ ਨਾਲ ਹੀ ਰਹਿੰਦੇ ਵਕੀਲ ਸਾਹਿਬ ਵੱਲੋਂ ਸੇਵਾ ਭੇਜੀ ਗਈ ਆ। ਟੋਇਟਾ ਵਾਲੇ ਵੀਰ ਅਮਨਦੀਪ ਸਿੰਘ, ਜਤਿੰਦਰ ਸਿੰਘ ਵੱਲੋਂ ਸੇਵਾ ਭੇਜੀ ਗਈ ਆ। ਮਜੀਠੇ ਤੋਂ ਵੀਰ ਆ ਜਸਬੀਰ ਸਿੰਘ, ਉਹਨਾਂ ਵੱਲੋਂ ਸੇਵਾ ਭੇਜੀ ਗਈ ਆ। ਅਮੰਗ ਜੂਸ ਬਾਰ ਵਾਲੇ, ਉਹਨਾਂ ਵੱਲੋਂ ਸੇਵਾ ਭੇਜੀ ਗਈ ਆ। ਮਨਵੀਰ ਸਿੰਘ ਵੱਲੋਂ ਸੇਵਾ ਭੇਜੀ ਗਈ ਆ। ਮਜੀਠੇ ਤੋਂ ਵੀਰ ਨੇ, ਉਹਨਾਂ ਵੱਲੋਂ ਸੇਵਾ ਭੇਜੀ ਗਈ ਆ। ਹਰਜੀਤ ਕੌਰ ਵੱਲੋਂ ਸੇਵਾ ਭੇਜੀ ਗਈ ਆ, ਜਿਹੜੇ ਕਿ ਸਾਡੇ ਮੁਲਾਜ਼ਮ ਨੇ। ਇੱਥੇ ਹੋਰ ਵੀ ਲਿਸਟ ਸਾਡੇ ਕੋਲ ਮੌਜੂਦ ਆ ਕਿ ਨਵ ਕਲਸੀ ਜਿਹੜੇ YouTube ਤੋਂ ਨੇ, ਉਹਨਾਂ ਨੇ ਫੋਨ ਕਰਕੇ ਉਚੇਚੇ ਤੌਰ 'ਤੇ ਸੇਵਾ ਭੇਜੀ ਆ। USA ਤੋਂ ਭੈਣ ਨੀਤੂ ਆ, ਉਹਨਾਂ ਨੇ ਸੇਵਾ ਭੇਜੀ ਆ। ਇੱਥੇ ਮੈਂ ਸਾਰਿਆਂ ਦੇ ਨਾਮ ਇੱਕੋ ਵਾਰੀ ਲੈ ਲੈਂਦਾ ਵਾਂ। VP ਜੀ ਆ ਨੌਸ਼ਹਿਰੇ ਤੋਂ, ਗਲੋਬਲ ਤੋਂ ਹੈਗੇ ਆ ਰਾਹੁਲ ਜੀ, ਕਰਨਜੀਤ ਕੌਰ ਭੈਣ ESI hospital ਤੋਂ, ਨਿੱਕਾ ਵੀਰ ਅੰਮ੍ਰਿਤਪਾਲ ਸਿੰਘ, ਪੰਸਾਰੀ ਵੀਰ ਦੀਪਕ ਜੀ, ਓਂਟਾਰੀਓ ਤੋਂ ਵੀਰ ਨੇ। ਇੱਥੇ ਮੈਂ ਹੋਰ ਵੀ ਜੇ ਨਾਂ ਲੈ ਲਾਂ ਤੇ ਗੌਰਵ ਜਰਮਨ ਤੋਂ ਸੇਵਾ ਆਈ ਆ। UK ਤੋਂ ਮਾਤਾ ਹਰਜੀਤ ਕੌਰ ਜੀ ਨੇ ਉਚੇਚੇ ਤੌਰ 'ਤੇ ਸੇਵਾ ਭੇਜੀ ਆ। ਇਟਲੀ ਤੋਂ ਭੈਣ ਜੀ ਨੇ ਸੇਵਾ ਭੇਜੀ ਆ। ਇੱਥੇ ਦਿਲਕਸ਼ ਰਾਜ ਸਿੰਘ ਪਾਇਲਟ ਨੇ ਜੋ ਸਪਾਈਸ ਜੈਟ ਦੇ, ਉਹਨਾਂ ਵੱਲੋਂ ਸੇਵਾ ਭੇਜੀ ਗਈ ਆ। ਬਹੁਤ ਸਾਰੇ ਹੋਰ ਨਾਮ ਹੈਗੇ ਨੇ ਕਿ ਜਿਨ੍ਹਾਂ ਨੇ ਸੇਵਾਵਾਂ ਇਸ ਸੇਵਾ ਦੇ ਵਿੱਚ ਆਪਣਾ ਹਿੱਸਾ ਪਾਇਆ ਵਾ, ਜਿਨ੍ਹਾਂ ਦੇ ਮੈਨੂੰ ਨਾਮ ਕਈਆਂ ਦੇ ਪਤਾ ਵੀ ਨਹੀਂ ਹੈ, ਕਿਉਂਕਿ ਅੱਗੇ ਵੀ ਤੁਹਾਨੂੰ ਮੈਂ ਦੱਸ ਚੁੱਕਿਆ ਵਾਂ ਕਿ ਕਈਆਂ ਨੇ 50 ਕਿੱਲੋ, 20 ਕਿੱਲੋ, ਕੁਇੰਟਲ, 2 ਕੁਇੰਟਲ ਦੁੱਧ ਦੀ ਜਿਹੜੀ ਸੇਵਾ ਵਾ, ਉਹ ਸੇਵਾ ਸਾਡੇ ਪਾਸ ਪੁੱਜਦਾ ਕੀਤੀ ਸੀ। ਕਈਆਂ ਨੇ ਮਾਇਆ ਦੇ ਰੂਪ ਦੇ ਵਿੱਚ ਸਾਡੇ ਕੋਲ ਸੇਵਾ ਔਨ the spot ਪੁੱਜਦਾ ਕੀਤੀ ਸੀ, ਜਿਨ੍ਹਾਂ ਨੇ ਆਪਣਾ ਨਾਮ ਲਿਖਾਉਣ ਤੋਂ ਇਨਕਾਰ ਕਰਤਾ ਸੀ। ਉਚੇਚੇ ਤੌਰ 'ਤੇ ਨਾਮ ਲਿਖਣ ਦੇ ਲਈ ਇੱਕ ਵਲੰਟੀਅਰ ਅਸੀਂ ਬਿਠਾਇਆ ਸੀ, ਜਿਨ੍ਹਾਂ ਨੇ ਬਸ ਸੇਵਾ ਜਿੱਥੋਂ ਜਿੱਥੋਂ ਸੇਵਾ ਆਉਂਦੀ, ਉਹਨਾਂ ਦਾ ਨਾਮ ਲਿਖ ਕੇ, ਕਿ ਮੇਰੇ ਮਨ ਦਾ ਪਹਿਲਾਂ ਹੀ ਟੀਚਾ ਸੀ ਕਿ ਇਹਨਾਂ ਸਾਰਿਆਂ ਦਾ ਜਿਹੜਾ ਨਾਮ ਵਾ, ਉਹ ਇੱਕ ਵੀਡੀਓ ਦੇ ਵਿੱਚ ਉਚੇਚੇ ਤੌਰ 'ਤੇ ਬੋਲਿਆ ਜਾਵੇ, ਕਿਉਂਕਿ ਇਹਨਾਂ ਦਾ ਨਾਮ ਲੈਣਾ ਅਤਿ ਜ਼ਰੂਰੀ ਹੈ, ਕਿਸੇ ਦੇ ਮਨ ਦੇ ਵਿੱਚ ਕੋਈ ਦੁਵਿਧਾ ਨਾ ਰਵੇ, ਕਿਉਂਕਿ ਸਾਰਿਆਂ ਨੇ ਬਹੁਤ ਜ਼ਿਆਦਾ ਮੇਰੇ ਇੱਕ ਕਾਲ ਦੇ ਉੱਤੇ ਸੇਵਾ ਭੇਜੀ ਆ। ਮੈਂ ਕਿਸੇ ਨੂੰ ਜ਼ਿਆਦਾ ਐਫਰਟ ਨਹੀਂ ਕੀਤਾ, ਬਸ ਇੱਕ ਇੱਕ ਕਾਲ ਕੀਤੀ ਆ ਕਿ ਤੁਹਾਡੀ ਸੇਵਾ ਇੰਨੀ ਜੇ, ਤੁਹਾਡੀ ਸੇਵਾ ਇੰਨੀ ਜੇ। ਉਹ ਸੇਵਾਵਾਂ ਦੇ ਰੂਪ ਦੇ ਵਿੱਚ ਉਹਨਾਂ ਨੇ ਮੇਰੇ ਇੱਕ ਬੋਲ ਦੇ ਉੱਤੇ ਫੁੱਲ ਚੜ੍ਹਾਏ ਨੇ।
ਆਵੇ। ਸਤਿ ਸ੍ਰੀ ਅਕਾਲ।